ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਹੁਣ ਹਰ ਰੋਜ਼ ਵੀਡੀਓ ਲੈ ਕੇ ਆਇਆ ਕਰਾਂਗੇ। ਜੋ ਵੀ ਆਪਣੇ ਕੋਲ ਨਵੀਂ ਵੈਰਾਈਟੀ ਆਇਆ ਕਰੂਗੀ, ਉਹਦੀ ਆਪਾਂ ਇਮੀਡੀਏਟ ਵੀਡੀਓ ਪਾਇਆ ਕਰਾਂਗੇ। ਇਸ ਅੱਜ ਜੋ ਆਪਣੇ ਕੋਲ ਆਇਆ ਜੀ, ਟਿਸਟਾ ਦੇ ਮੈਚਿੰਗ ਸੂਟ ਆਇਆ ਜੀ। ਹਾਂਜੀ, ਆਹ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਹੀ ਬੈਸਟ ਫੈਬਰਿਕ ਰਹਿਣੇ ਜੀ। ਤੇਰਾਂ ਸੌ ਰੁਪਏ ਰੇਟ ਰਹਿਣੇ ਜੀ। ਪੰਜ ਡਿਜ਼ਾਈਨ ਆਏ ਆਪਣੇ ਕੋਲ ਜੀ, ਇੱਕ ਡਿਜ਼ਾਈਨ ਦੇ ਵਿੱਚ ਤਿੰਨ ਤਿੰਨ ਰੰਗ ਹੈ ਜੀ। ਆਹ ਪਹਿਲਾ ਡਿਜ਼ਾਈਨ ਦੇਖੋ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ। ਤੇਰਾਂ ਸੌ ਰੁਪਏ ਦਾ ਟਿਸਟਾ ਬ੍ਰਾਂਡ ਦਾ ਸੂਟ ਦਿੱਤਾ ਜਾਊਗਾ। ਹਾਂਜੀ, ਆਪਾਂ ਅੱਗੇ ਚੱਲਦੇ ਹਾਂ ਜੀ। ਇਹ ਆਪਣਾ ਸੈਕਿੰਡ ਡਿਜ਼ਾਈਨ ਆ ਗਿਆ ਜੀ, ਇਸ ਦੇ ਵਿੱਚ ਵੀ ਤਿੰਨ ਰੰਗ ਹੈ ਜੀ। ਤੇਰਾਂ ਸੌ ਦਾ ਸੂਟ ਜੀ, ਬਹੁਤ ਹੀ ਪਿਆਰੇ ਹੈ ਕਲਰ ਅਤੇ ਡਿਜ਼ਾਈਨ। ਅਤੇ ਜੇ ਤੁਸੀਂ ਸੂਟ ਔਡਰ ਕਰਨਾ ਜੀ, ਸਾਨੂੰ WhatsApp 'ਤੇ ਮੈਸੇਜ ਕਰਕੇ ਕਰ ਸਕਦੇ ਹੋ। ਹਾਂਜੀ, ਤੁਸੀਂ ਸਾਡਾ ਜੋ WhatsApp number ਹੈ ਜੀ ਉਨਾਸੀ ਅੱਠ ਸੌ ਸਤਾਹਠ ਜ਼ੀਰੋ ਤੇਰਾਂ ਚੌਂਤੀ ਅਤੇ ਦੂਸਰਾ ਨੰਬਰ ਹੈ ਪਚਾਸੀ ਪੰਜ ਸੌ ਸੱਤਰ ਨੱਬੇ ਜ਼ੀਰੋ ਉੱਨੀ। ਇਹ ਅਸੀਂ ਮੈਂਸ਼ਨ ਵੀ ਕਰਾਂਗੇ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹ ਥਰਡ ਡਿਜ਼ਾਈਨ ਆ ਗਿਆ ਜੀ, ਇਸ ਦੇ ਵੀ ਤਿੰਨ ਰੰਗ ਹੈ ਜੀ। ਇਹ ਵੀ ਬਹੁਤ ਹੀ ਹਿੱਟ ਡਿਜ਼ਾਈਨ ਹੈ ਜੀ ਸਾਡਾ। ਹਾਂਜੀ, ਜੋ ਫੋਰਥ ਕਲਰ ਆ ਗਿਆ ਜੀ, ਆਪਾਂ ਮੀਡੀਅਮ ਜਿਹੇ ਚਾਰਟ ਦੇ ਵਿੱਚ ਬਣਾਇਆ ਜੀ। ਇਸ ਦੇ ਦੋ ਰੰਗ ਬਣਾਏ ਜੀ, ਕਰੀਮ ਬੋਟਮ ਦੇ ਨਾਲ ਜੀ। ਹਾਂਜੀ, ਇਸ ਦੇ ਦੋ ਰੰਗਾਂ ਦੇ ਵਿੱਚ ਹੀ ਮਿਲਣਾ ਇਹ। ਅਤੇ ਲਾਸਟ ਡਿਜ਼ਾਈਨ ਇੱਕ ਰੰਗ ਦੇ ਵਿੱਚ ਹੈ ਜੀ, ਬਹੁਤ ਹੀ ਪਿਆਰਾ ਪਰਪਲ ਜਿਹਾ ਕਲਰ ਹੈ ਜੀ। ਹਾਂਜੀ, ਇਹ ਆਪਣੇ ਅੱਜ ਟਿਸਟਾ ਦੇ ਸੂਟਸ ਹੈ ਜੋ ਆਪਾਂ ਤੁਹਾਨੂੰ ਅੱਜ ਸ਼ੋਅ ਕੀਤੇ ਹੈ। ਵਰਾਇਟੀ ਬਹੁਤ ਆਈ ਹੋਈ ਹੈ। ਹੁਣ ਆਪਾਂ ਹਰ ਰੋਜ਼ ਵੀਡੀਓਜ਼ ਅਪਲੋਡ ਕਰੀ ਚੱਲਿਆ ਕਰਾਂਗੇ। ਜੋ ਵੀ ਨਿਊ ਮਾਲ ਆਇਆ ਕਰੂ, ਨਾਲ ਦੇ ਨਾਲ ਕੋਸ਼ਿਸ਼ ਕਰਿਆ ਕਰਾਂਗੇ ਵੀਡੀਓ ਆਪਾਂ ਅਪਲੋਡ ਕਰਿਆ ਕਰੀਏ। ਹਾਂਜੀ, ਜੋ ਸਾਨੂੰ ਫਸਟ ਟਾਈਮ ਦੇਖ ਰਹੇ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡੀ ਸ਼ੋਪ ਮਾਨਸਾ ਦੇ ਵਿੱਚ ਹੈ, KAKA CLOTH House ਨਾਮ ਹੈ ਸ਼ੋਪ ਦਾ, ਅਤੇ ਇਹ ਮੇਨ ਬਾਜ਼ਾਰ ਦੇ ਵਿੱਚ ਨਹੀਂ ਹੈਗੀ ਜੀ, ਇਹ ਸਾਡੀ ਸ਼ੋਪ ਗਲੀ ਦੇ ਵਿੱਚ ਹੈ ਜੀ। ਜਦੋਂ ਮੇਨ ਬਾਜ਼ਾਰ ਵੱਲ ਨੂੰ ਬੱਸ ਸਟੈਂਡ ਨੂੰ ਆਉਣਾ ਜੀ ਆਪਾਂ, ਪੀਰਖਾਨਾ ਆਉਂਦਾ ਜੀ, ਪੀਰਖਾਨੇ ਦੇ ਨਾਲ ਡੱਬੇ ਵਾਲੀ ਗਲੀ ਹੈ ਜੀ, ਉਸ ਗਲੀ ਦੇ ਵਿੱਚ ਆਪਣੀ ਇਹ ਦੁਕਾਨ ਹੈ। ਹਾਂਜੀ, ਇਹ ਜ਼ਰੂਰ ਨੋਟਿਸ ਕੀਤਾ ਜਾਵੇ ਜੀ ਕਿ ਆਪਣੀ ਜੋ ਦੁਕਾਨ ਹੈ ਜੀ ਗਲੀ ਦੇ ਵਿੱਚ ਹੈ, ਬਾਜ਼ਾਰ ਦੇ ਵਿੱਚ ਨਹੀਂ ਹੈਗੀ। ਹਾਂਜੀ, ਅਤੇ KAKA CLOTH House ਨਾਮ ਹੈ। ਅਤੇ ਬਾਕੀ ਜੇ ਤੁਸੀਂ ਵਿਜਿਟ ਕਰਨਾ ਜੀ ਤਾਂ ਸਾਨੂੰ ਕੰਟੈਕਟ ਕਰੋ ਜੀ। ਤੁਹਾਡੀ ਕਈ ਵਾਰ ਤੁਸੀਂ ਕਾਰ 'ਤੇ ਆਉਂਦੇ ਹੋ ਜੀ ਤਾਂ ਕਾਰ ਪਾਰਕਿੰਗ ਦੀ ਦਿੱਕਤ ਹੁੰਦੀ ਹੈ, ਤਾਂ ਸਾਡੀ ਕਾਰ ਪਾਰਕਿੰਗ ਵੀ ਹੈ ਜੀ ਸਪੈਸ਼ਲ ਬਾਨਵੇਂ ਟ੍ਰੈਫਿਕ ਰੋਡ 'ਤੇ। ਤੁਸੀਂ ਸਾਨੂੰ ਕੰਟੈਕਟ ਕਰੋ ਜੀ, ਤੁਹਾਡੀ ਆਪਾਂ ਕਾਰ ਆਪਾਂ ਪਾਰਕ ਵਧੀਆ ਮਤਲਬ ਕਾਰ ਪਾਰਕਿੰਗ ਦੇ ਵਿੱਚ ਲਗਵਾ ਦੇਵਾਂਗੇ। ਤੁਸੀਂ ਕੰਟੈਕਟ ਕਰ ਸਕਦੇ ਹੋ ਜੇ ਕਾਰ 'ਤੇ ਆਉਣਾ ਜੀ। ਜੇ ਪੈਦਲ ਆਉਣਾ, ਬੱਸ 'ਤੇ ਆਉਣਾ ਜੀ, ਫਿਰ ਤਾਂ ਜੀ ਤੁਸੀਂ ਬਸ ਪੀਰਖਾਨਾ ਵਾਲਾ ਰਸਤਾ ਸਹੀ ਹੈ ਜੀ। ਜੇ ਤੁਸੀਂ ਕਾਰ 'ਤੇ ਆਉਣਾ ਫਿਰ ਬਾਨਵੇਂ ਟ੍ਰੈਫਿਕ ਰੋਡ ਤੋਂ ਆਓ ਜੀ। ਹਾਂਜੀ, ਅੱਜ ਆਪਾਂ ਟਿਸਟਾ ਦੇ ਸੂਟ ਸ਼ੋਅ ਕੀਤੇ ਆ ਤੁਹਾਨੂੰ ਜੀ। ਟਿਸਟਾ ਦੇ ਨਾਲ ਜੀ ਆਪਣੇ ਕੋਲ ਬਰਾਸ਼ੋ ਵੈਲਵਟ ਦੀ ਸ਼ਰਟ ਆਈ ਹੈ ਜੀ, ਡਾਈਏਬਲ ਵੀ ਆਈ ਹੈ ਅਤੇ ਕਲਰਫੁੱਲ ਵੀ ਆਈ ਹੈ, ਦੋਨੋਂ ਹੀ ਦਿਖਾਵਾਂਗੇ। ਹਾਂਜੀ, ਇਹ ਓਪਨ ਕਰੋ ਆਹ ਵਾਲਾ। ਹਾਂਜੀ, ਆਹ ਪਾੜ ਦਿਓ ਲਿਫਾਫਾ। ਹਾਂਜੀ, ਆਹ ਡਿਜ਼ਾਈਨ ਆਇਆ ਜੀ ਆਪਣੇ ਕੋਲ ਵਾਈਟ ਦੇ ਵਿੱਚ ਜੀ, ਡਾਈਏਬਲ ਹੈ ਇਹ। ਗਿਆਰਾਂ ਸੌ ਰੁਪਏ ਦੀ ਸ਼ਰਟ ਹੈ ਢਾਈ ਮੀਟਰ ਦੀ। ਚਾਹੇ ਕਲਰਫੁੱਲ ਲਓ ਚਾਹੇ ਵਾਈਟ ਲਓ ਜੀ, ਰੇਟ ਆਪਾਂ ਬਹੁਤ ਰੀਜ਼ਨੇਬਲ ਕੱਢਿਆ ਜੀ, ਗਿਆਰਾਂ ਸੌ ਦਾ ਢਾਈ ਮੀਟਰ। ਹੁਣ ਆਪਾਂ ਜੋ ਵੀਡੀਓ ਪਾਇਆ ਕਰਾਂਗੇ ਜੀ, ਇਸ ਦੇ ਵਿੱਚ ਆਪਾਂ ਤੁਹਾਨੂੰ ਪ੍ਰੋਪਰ ਰੇਟ ਦੱਸਿਆ ਕਰਾਂਗੇ, ਬਹੁਤ ਹੀ ਰੀਜ਼ਨੇਬਲ ਰੇਟ ਹੋਇਆ ਕਰਨਗੇ। ਤੁਸੀਂ ਸ਼ੋਪ 'ਤੇ ਵਿਜਿਟ ਕਰਿਆ ਕਰੋ ਜੀ, ਔਨਲਾਈਨ ਵੀ ਤੁਸੀਂ ਸਾਡੇ ਤੋਂ ਔਡਰ ਕਰ ਸਕਦੇ ਹੋ।
ਨੰਬਰ ਸਾਡਾ ਉਹੀ ਹੈ ਜੀ ਔਨਲਾਈਨ ਲਈ, ਉਨਾਸੀ ਅੱਠ ਸੌ ਸਤਾਹਠ ਜ਼ੀਰੋ ਤੇਰਾਂ ਚੌਂਤੀ। ਹਾਂਜੀ, ਦੂਸਰਾ ਡਿਜ਼ਾਈਨ ਇਹ ਹੈ ਜੀ ਆਪਣੇ ਕੋਲ ਜੀ। ਇੱਕ ਤਾਂ ਨਾ ਜੀ ਇਸ 'ਤੇ ਗੋਲਡਨ ਫੋਇਲ ਦਾ ਕੰਮ ਕਰਵਾਇਆ ਜੀ ਇਸ ਵਾਰ ਆਪਾਂ ਨੇ। ਆ ਦੋ ਡਿਜ਼ਾਈਨਾਂ ਦੇ ਵਿੱਚ ਆਪਣੇ ਕੋਲ ਸਟਾਕ ਹੈ ਜੀ। ਇਹ ਡਾਈਏਬਲ ਹੈ ਜੀ, ਤੁਸੀਂ ਆਪਦੀ ਇੱਛਾ ਦਾ ਕੋਈ ਵੀ ਕਲਰ ਡਾਈ ਕਰਵਾ ਸਕਦੇ ਹੋ। ਇਹ ਮਤਲਬ ਅੱਜ ਕੱਲ੍ਹ, ਪਹਿਲਾਂ ਇਹ ਗੋਲਡਨ ਫੋਇਲ ਨਹੀਂ ਆਉਂਦੀ ਸੀ, ਇਹ ਮਤਲਬ ਹੁਣ ਤੁਸੀਂ ਮੈਰਿਜ ਵਗੈਰਾ 'ਤੇ ਵੀ ਵੀਅਰ ਕਰ ਸਕਦੇ ਹੋ, ਕਿਉਂਕਿ ਗੋਲਡਨ ਫੋਇਲ ਨਾਲ ਪਾਰਟੀ ਵੇਅਰ ਫੈਬਰਿਕ ਬਣ ਜਾਂਦਾ ਇਹ। ਹਾਂਜੀ, ਇੱਕ ਆਪਣੇ ਕੋਲ ਇਹ ਤਾਂ ਹਿੱਟ ਹੀ ਚੱਲ ਰਿਹਾ ਜੀ ਸਾਡਾ ਆਹ ਵਾਲਾ ਸਿੰਗਲ ਕਲਰ ਆਇਆ ਜੀ, ਇੱਕ ਕਲਰ ਅੰਬੀ ਵਾਲਾ ਡਿਜ਼ਾਈਨ ਜੀ, ਪੂਰਾ ਹਿੱਟ ਚੱਲ ਰਿਹਾ ਜੀ। ਇਹ ਗਿਆਰਾਂ ਸੌ ਰੁਪਏ ਦੀ ਸ਼ਰਟ ਹੈ ਜੀ ਇਹ ਆ, ਤੁਸੀਂ ਦੇਖ ਸਕਦੇ ਹੋ। ਔਨਲਾਈਨ ਆਰਡਰ ਕਰਨਾ ਜੀ, ਗਿਆਰਾਂ ਸੌ ਰੁਪਏ ਦੀ ਸ਼ਰਟ ਜੀ, ਚਾਹੇ ਡਾਈਏਬਲ ਮੰਗਾ ਲਓ, ਗਿਆਰਾਂ ਸੌ ਦੀ ਸ਼ਰਟ ਜੀ। ਡਿਜ਼ਾਈਨ ਬਹੁਤ ਸੋਹਣੇ ਹੈ। ਹਾਂਜੀ, ਇਸ ਤੋਂ ਬਾਅਦ ਜੀ ਆਪਣੇ ਕੋਲ ਜੀ ਆਹ ਦੇਖੋ, ਬਲੈਕ ਦੇ ਵਿੱਚ ਸ਼ੇਡ ਡਿਜ਼ਾਈਨ ਆਇਆ ਜੀ। ਬਲੈਕ ਦਾ ਵੀ ਪੂਰਾ ਕੰਸੈਪਟ ਹੈ ਜੀ, ਟ੍ਰੈਂਡਿੰਗ ਚੱਲ ਰਿਹਾ ਪੂਰਾ। ਬਰਾਸ਼ੋ ਵੈਲਵਟ ਦੀ ਸ਼ਰਟ ਹੈ ਜੀ, ਪੂਰੀ ਦੇਵਾਂਗੇ ਗਿਆਰਾਂ ਸੌ ਰੁਪਏ ਦੇ ਵਿੱਚ ਜੀ। ਤੁਸੀਂ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਇਹ ਵੀ ਡਿਜ਼ਾਈਨ ਹੈ ਜੀ। ਹਾਂਜੀ, ਆ ਨੈਕਸਟ ਡਿਜ਼ਾਈਨ ਦੇਖੋ ਜੀ, ਗਿਆਰਾਂ ਸੌ ਦੀ ਸ਼ਰਟ ਜੀ ਸਿਰਫ। ਤੁਸੀਂ ਸ਼ੋਪ 'ਤੇ ਵਿਜ਼ਿਟ ਕਰਕੇ ਵੀ ਲਿਜਾ ਸਕਦੇ ਹੋ, ਔਨਲਾਈਨ ਵੀ ਮੰਗਵਾ ਸਕਦੇ ਹੋ। ਤੁਹਾਨੂੰ ਪ੍ਰੋਪਰ ਫੋਟੋਜ਼ ਵੀ ਸੈਂਡ ਕਰ ਦਾਂਗੇ ਜੇ ਤੁਸੀਂ ਸਾਨੂੰ ਸਾਡੇ WhatsApp number 'ਤੇ ਮੈਸੇਜ ਕਰੋਗੇ, ਉਨਾਸੀ ਅੱਠ ਸੌ ਸਤਾਹਠ ਜ਼ੀਰੋ ਤੇਰਾਂ ਚੌਂਤੀ। ਸੈਕਿੰਡ ਨੰਬਰ ਹੈਗਾ ਜੀ ਪਚਾਸੀ ਪੰਜ ਸੌ ਸੱਤਰ ਨੱਬੇ ਜ਼ੀਰੋ ਉੱਨੀ। ਹਾਂਜੀ, ਇਹ ਛੇ ਡਿਜ਼ਾਈਨ ਆਪਣੇ ਕੋਲ ਆਏ ਜੀ। ਹਾਂਜੀ, ਇੱਕ ਵਾਰ ਦੁਬਾਰਾ ਤੋਂ ਫਿਰ ਤੋਂ ਦੇਖ ਲਓ ਤੁਸੀਂ, ਛੇ ਡਿਜ਼ਾਈਨਾਂ ਦੇ ਵਿੱਚ ਇਹ ਸਟਾਕ ਹੈ। ਹਾਂਜੀ, ਅੱਜ ਮੈਂ ਤੁਹਾਨੂੰ ਦੋ ਆਈਟਮਾਂ ਦਿਖਾਈ ਹੈ ਜੀ, ਇੱਕ ਟਿਸਟਾ ਦੀ ਕੋਟਰੇ ਤੇ ਮੈਚਿੰਗ ਸੂਟ, ਪਲੱਸ ਇੱਕ ਆਪਾਂ ਤੁਹਾਨੂੰ ਬਰਾਸ਼ੋ ਵੈਲਵਟ ਦੇ ਡਿਜ਼ਾਈਨ ਦਿਖਾਇਆ, ਡਾਈਏਬਲ ਵੀ ਤੇ ਕਲਰਫੁੱਲ ਵੀ। ਹਾਂਜੀ, ਇੱਕ ਆਪਣੇ ਕੋਲ ਨਾ ਫੈਂਡੀ ਦੇ ਵਿੱਚ ਬੀਡਸ ਦਾ ਵਰਕ ਆਇਆ ਹੋਇਆ ਜੀ, ਬਹੁਤ ਹੀ ਪਿਆਰਾ ਕੰਸੈਪਟ ਹੈ ਜੀ ਇਹ। ਕਾਫੀ ਕਲਰ ਹੈ ਇਹਦੇ ਇਹਦੇ ਵਿੱਚ ਸੋਲਾਂ ਸਤਾਰਾਂ ਰੰਗ ਹੈ ਜੀ, ਕਾਫੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ। ਕੱਲ੍ਹ ਆਇਆ ਸੀ ਇਹ ਮਾਲ, ਅੱਧਾ ਸਟਾਕ ਵਿਕ ਚੁੱਕਿਆ ਜੀ। ਇੱਕ ਹਜ਼ਾਰ ਰੁਪਏ ਦਾ ਸੂਟ ਹੈ ਮੈਚਿੰਗ ਜੀ। ਇਹ ਹੈਂਡ ਵਰਕ ਕੀਤਾ ਹੋਇਆ ਇਸ 'ਤੇ ਜੀ। ਉਹ ਮਾਰਕੀਟ ਦੇ ਵਿੱਚ ਸਿਰਫ ਸੀਪੀ ਵਰਕ ਆ ਰਿਹਾ ਜੀ ਸੇਮ ਡਿਜ਼ਾਈਨ ਦੇ ਵਿੱਚ ਜੀ, ਉਹਦਾ ਰੇਟ ਅੱਠ ਸੌ ਰੁਪਏ ਹੈ, ਪਰ ਅਸੀਂ ਇਸ 'ਤੇ ਹੈਂਡ ਵਰਕ ਕਰਵਾਇਆ ਜੀ, ਜਿਸ ਕਰਕੇ ਦੋ ਸੌ ਰੁਪਏ ਇਨਕਰੀਜ਼ ਹੈ ਜੀ ਅਤੇ ਇੱਕ ਹਜ਼ਾਰ ਰੁਪਏ ਦਾ ਢਾਈ ਢਾਈ ਦੀ ਕੱਟ ਮਿਲਣੀ ਹੈ ਜੀ। ਪੂਰਾ ਪੰਜ ਮੀਟਰ ਸੂਟ ਇੱਕ ਹਜ਼ਾਰ ਰੁਪਏ ਦੇ ਵਿੱਚ, ਬੀਡਸ ਵਰਕ ਦਾ ਪਲੱਸ ਹੈਂਡ ਵਰਕ ਜੀ। ਇਸ ਦੀ ਪ੍ਰੋਪਰ ਵੀਡੀਓ ਸਾਡੀ ਤੁਸੀਂ ਇਸ ਦੀ ਪ੍ਰੋਪਰ ਵੀਡੀਓ ਤੁਸੀਂ ਦੇਖ ਸਕਦੇ ਹੋ ਜੀ, ਸਾਡੇ YouTube 'ਤੇ ਹੀ ਪਾਈ ਹੋਈ ਹੈ ਬੀਡਸ ਵਰਕ ਵਾਲਿਆਂ ਦੀ। ਹਾਂਜੀ, ਇੱਕ ਹਰ ਵੀਡੀਓ ਦੇ ਵਿੱਚ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਨੇ ਜੀ ਕਢਾਈ ਦਾ ਕੰਮ ਸਟਾਰਟ ਕੀਤਾ ਬਿਲਕੁਲ ਨਵਾਂ। ਜੇ ਕਿਸੇ ਦੇ ਘਰੇ ਮੈਰਿਜ ਹੈ ਜੀ, ਕੋਈ ਮੈਰਿਜ ਦਾ ਕੱਪੜਾ ਖਰੀਦਣਾ ਚਾਹੁੰਦਾ, ਕੋਈ ਲੈਣ ਦੇਣ ਵਾਲੇ ਸੂਟ ਖਰੀਦਣਾ ਚਾਹੁੰਦਾ ਜੀ, ਕੋਈ ਬ੍ਰਾਈਡਲ ਸੂਟ ਖਰੀਦਣਾ ਚਾਹੁੰਦਾ ਜੀ, ਤਾਂ ਆਪਣੇ ਕੋਲ ਜ਼ਰੂਰ ਵਿਜ਼ਿਟ ਕਰੋ ਜੀ। ਆਪਣੇ ਕੋਲ ਸਾਰੀ ਬਿਲਕੁਲ ਨਵੀਂ ਵਰਾਇਟੀ ਆਈ ਹੈ ਜੀ ਬ੍ਰਾਈਡਲ ਸੂਟਸ ਦੇ ਵਿੱਚ ਅਤੇ ਲੈਣ ਦੇਣ ਵਾਲੇ ਸੂਟਸ ਦੇ ਵਿੱਚ, ਅਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਤੇ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ। ਇੱਕ ਵਾਰ ਜ਼ਰੂਰ ਵਿਜ਼ਿਟ ਕਰਕੇ ਸਟੱਫ ਜ਼ਰੂਰ ਦੇਖ ਕੇ ਜਾਓ ਜੀ ਅਤੇ ਰੇਟ ਜ਼ਰੂਰ ਦੇਖ ਕੇ ਜਾਓ ਜੀ।
ਦੇਖੋ, ਇੱਕ ਵਾਰ ਦੇਖਣ ਨਾਲ ਤੁਹਾਨੂੰ ਆਈਡੀਆ ਮਿਲ ਜੂਗਾ ਕਿ ਸਾਡੇ ਕੋਲ ਵਾ- ਕਾਫੀ ਅੱਛੀ ਵੈਰਾਈਟੀ ਆਈ ਹੋਈ ਹੈ। ਹਾਂਜੀ, ਸੋ ਹੁਣ ਤੋਂ ਮੈਂ ਫਿਰ ਇਹੀ ਕਹਿਣਾ ਹੈ ਕਿ ਨਿਊ ਸਬਸਕ੍ਰਾਈਬਰ ਹੈ ਜੋ ਜੀ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਅੱਗੇ ਆਪਾਂ ਅਪਡੇਟ ਹਫਤੇ ਹਫਤੇ ਬਾਅਦ ਦਿੰਦੇ ਸੀ, ਹੁਣ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਡੇਲੀ ਇੱਕ ਵੀਡੀਓ ਤਾਂ ਅਪਲੋਡ ਕਰਿਆ ਕਰੀਏ। ਜੋ ਵੀ ਨਵਾਂ ਫੈਬਰਿਕ ਆਇਆ ਕਰੂਗਾ ਜੀ, ਨਾਲ ਦੀ ਨਾਲ ਆਪਾਂ ਵੀਡੀਓ ਅਪਲੋਡ ਕਰ ਦਿਆ ਕਰਾਂਗੇ, ਚਾਹੇ ਦੋ ਮਿੰਟ ਦੀ ਹੋਵੇ, ਚਾਹੇ ਤਿੰਨ ਮਿੰਟ ਦੀ ਹੋਵੇ, ਜਿੰਨਾ ਵੀ ਟਾਈਮ ਲੱਗਿਆ ਕਰੂਗਾ ਜੀ, ਆਪਾਂ ਵੀਡੀਓ ਅਪਲੋਡਸ ਕਰਿਆ ਕਰਾਂਗੇ। ਹੁਣ ਕਾਫੀ ਫੈਬਰਿਕ ਹੋਰ ਵੀ ਆਏ ਹੋਏ ਆ ਜੀ ਆਪਣੇ ਕੋਲ। ਤੇ ਹਾਂਜੀ, ਤੇ ਹਾਂਜੀ, ਤੁਹਾਨੂੰ ਇਹਨਾਂ ਦੀ ਬੀਡ ਜੋ ਹੈਂਡ ਵਰਕ ਵਾਲੇ ਦੀ ਆਪਾਂ ਇੱਕ ਕਲੋਜ਼ ਲੁੱਕ ਵੀ ਦਿਖਾ ਰਹੇ ਹਾਂ। ਹਾਂਜੀ, ਰੱਖਿਓ ਉੱਥੇ। ਆ ਬਲੈਕ ਵਾਲਾ ਚੱਕ ਲਓ।
ਪਤਾ ਨਹੀਂ ਆ
ਨਹੀਂ ਨਹੀਂ, ਆ ਚੈੱਕ ਕਰੋ ਜੀ, ਆ ਪ੍ਰੋਪਰ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਜੀ। ਆ ਜਿਹੜਾ ਆਹ ਕੰਮ ਹੈ ਨਾ, ਇਹ ਵਾਈਟ ਵਾਈਟ ਥ੍ਰੈਡ ਹੈ, ਸਾਰਾ ਹੱਥੀਂ ਹੋਇਆ ਹੋਇਆ। ਬਹੁਤ ਹੀ ਪਿਆਰਾ ਕਨਸੈਪਟ ਲੱਗਦਾ ਜੀ ਇਹ। ਹੈਂਡ ਵਰਕ ਆ, ਪਲੇਨ ਬੋਟਮ ਆ ਜਾਂਦੀ ਹੈ ਜੀ। ਪੂਰਾ ਰੀਜ਼ਨੇਬਲ ਸੂਟ ਹੈ ਜੀ, ਇੱਕ ਹਜ਼ਾਰ ਰੁਪਏ ਦਾ ਸੂਟ ਹੈ, ਪਲੱਸ ਪਾਰਟੀ ਵੀਅਰ ਹੈ ਜੀ।
ਮੈਚਿੰਗ ਚ ਵੀ ਮਿਲ ਜੂਗਾ।
ਤੇ ਜੇ ਜੇ ਤੁਸੀਂ ਇਹ ਆਲ ਓਵਰ ਲੈਣਾ ਜੀ ਇਕੱਠਾ, ਜੇ ਤੁਸੀਂ ਮੈਚਿੰਗ 'ਚ ਨਹੀਂ ਲੈਣਾ, ਜੇ ਆਹ ਪੰਜ ਮੀਟਰ ਸੂਟ ਲੈਣਾ ਤੇ ਆਪਾਂ ਤੁਹਾਨੂੰ ਦੇਵਾਂਗੇ ਬਾਰਾਂ ਸੌ ਰੁਪਏ ਦਾ ਜੀ। ਜੇ ਮੈਚਿੰਗ 'ਚ ਲਓਗੇ ਜੀ, ਫਿਰ ਤੁਹਾਨੂੰ ਦੇਵਾਂਗੇ ਜੀ ਇੱਕ ਹਜ਼ਾਰ ਰੁਪਏ ਦਾ ਜੀ। ਹਾਂਜੀ, ਸੋ ਆਪ ਹੁਣ ਵੀਡੀਓ ਕਾਫੀ ਵੱਡੀ ਹੋ ਚੁੱਕੀ ਹੈ ਤੇ ਆਪਾਂ ਵੀਡੀਓ ਨੂੰ ਕਲੋ ਹਾਂਜੀ ਸਮਾਪਤ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਜੀ। ਬਹੁਤ ਬਹੁਤ ਸ਼ੁਕਰੀਆ ਜੀ।
ਆਹ ਵਾਲਾ ਕਲਰ ਸੋਹਣਾ ਸੀਗਾ ਜੀ।